ਗੱਲ ਪੁੱਛੀ ਵੀ ਕੀ ਗੱਲ, ਤੂੰ ਜੇਲ੍ਹ ਬਾਰੇ ਕੀ ਜਾਣਦੀ ਹੈ, ਕੀ ਇੰਟਰਸਟ ਆ ਤੇਰਾ ਜੇਲ੍ਹ 'ਚ? ਉਹਨੇ ਕਿਹਾ ਵੀ ਮੇਰਾ ਡੈਡੀ ਜੇਲ੍ਹ ਮੁਲਾਜ਼ਮ ਹੈ, ਮੈਂ ਜੇਲ੍ਹ ਦੇ ਵਿੱਚ ਹੀ ਜੰਮੀ ਪਲੀ ਹਾਂ।
ਮੇਰੀ ਇਹ ਤਮੰਨਾ ਹੈਗੀ ਸੀ ਵੀ ਮੇਰੇ ਬੱਚੇ ਨੇ।
ਤੇ ਅੱਜ ਤੁਹਾਡੀ ਜਿਹੜੀ ਅ, ਲੜਕੀ ਹੈ, ਉਹ ਸਹਾਇਕ ਜੇਲ੍ਹ ਸੁਪਰਡੈਂਟ ਲੱਗੀ ਹੈ ਉੱਥੇ, ਉਹ ਵੀ ਕੈਨੇਡਾ ਦੇ ਵਿੱਚ, ਬਹੁਤ ਵੱਡੀ ਪ੍ਰਾਪਤੀ ਹੈ।
ਹਾਂਜੀ, ਬਹੁਤ ਵੱਡੀ ਪ੍ਰਾਪਤੀ ਹੈ ਜੀ, ਬਹੁਤ ਮਿਹਨਤ ਕਰੀ ਹੈ ਜੀ ਜਵਾਕ ਨੇ।
ਹੂੰ ਹੂੰ
ਅਤੇ ਇਹ ਦੋ ਹਜ਼ਾਰ ਅਠਾਰਾਂ ਤੋਂ ਜੀ ਚਲੇ ਗਏ ਸੀਗੇ ਅਤੇ ਕਾਫੀ ਘਾਲਣਾ ਘਾਲਣ ਤੋਂ ਬਾਅਦ ਜੀ ਕਾਫੀ ਸਟੋਰਾਂ ਸਟਾਰਾਂ ਦੇ ਉੱਤੇ ਵੀ ਡਿਊਟੀਆਂ ਕਰੀਆਂ।
ਹੂੰ
ਅੱਜ ਤੋਂ ਕੋਈ ਦੋ ਕੁ ਸਾਲ ਪਹਿਲਾਂ ਜੀ ਇਹ ਸਰਕਾਰੀ ਬੱਸ 'ਤੇ ਇੱਥੇ ਡਰਾਈਵਰ,
ਅੱਛਾ, ਪਹਿਲਾਂ ਬੱਸ ਵੀ ਚਲਾਉਂਦੇ ਸੀ।
ਹਾਂ ਜੀ, ਸਰਕਾਰੀ ਜੋਬ ਮਿਲ ਗਈ ਸੀ ਇਹਨਾਂ ਨੂੰ।
Satveer Kaur.
ਅਤੇ ਪ੍ਰਾਹੁਣਾ ਵੀ ਬੱਸ ਚਲਾਉਂਦਾ ਜੀ, ਉਹ ਵੀ ਬੰਦਾ ਬਹੁਤ ਜ਼ਿਆਦਾ ਚੰਗਾ ਜੀ, ਬਹੁਤ ਸਪੋਰਟ ਕਰਦਾ। ਪਿੱਛੇ ਚਾਰ ਕੁ ਮਹੀਨਿਆਂ ਤੋਂ ਜੀ ਇਹਨਾਂ ਨੇ ਪੋਸਟਾਂ ਨਿਕਲੀਆਂ, ਅਪਲਾਈ ਕੀਤਾ, ਇਹ ਸਿਲੈਕਟ ਹੋ ਗਏ। ਜਿਹੜਾ ਲਗਾਤਾਰ ਜੀ ਤਿੰਨ ਮਹੀਨੇ ਟ੍ਰੇਨਿੰਗ ਕਰਨ ਤੋਂ ਬਾਅਦ ਸੋਲਾਂ ਤਰੀਕ ਨੂੰ ਪਾਸਿੰਗ ਆਊਟ ਪਰੇਡ। ਅਗਰ ਜਿਸ ਦਿਨ ਉਹ ਇੰਟਰਵਿਊ 'ਤੇ ਜਾਂਦੀ ਹੈ, ਉਹ ਅਫਸਰ ਨੇ ਵੀ ਉਹਨੂੰ ਇਹ ਗੱਲ ਪੁੱਛੀ ਵੀ ਕੀ ਗੱਲ, ਤੂੰ ਜੇਲ੍ਹ ਬਾਰੇ ਕੀ ਜਾਣਦੀ ਹੈ, ਕੀ ਇੰਟਰਸਟ ਆ ਤੇਰਾ ਜੇਲ੍ਹ 'ਚ? ਉਹਨੇ ਕਿਹਾ ਵੀ ਮੇਰਾ ਡੈਡੀ ਜੇਲ੍ਹ ਮੁਲਾਜ਼ਮ ਹੈ, ਮੈਂ ਜੇਲ੍ਹ ਦੇ ਵਿੱਚ ਹੀ ਜੰਮੀ ਪਲੀ ਹਾਂ।
ਮੇਰੀ ਇਹ ਤਮੰਨਾ ਹੈਗੀ ਸੀ ਵੀ ਮੇਰੇ ਬੱਚੇ ਨੇ ਇੰਨੀ ਜ਼ਿਆਦਾ ਮਿਹਨਤ ਕਰੀ ਹੈ ਵੀ ਉਹ ਕੁਛ ਨਾ ਕੁਛ ਐਡਾ ਕੋਈ ਨਾਂ ਕਮਾਵੇ ਕਿ ਸਾਨੂੰ ਉਹ 'ਤੇ ਮਾਣ ਹੋ ਜੇ।
ਹੂੰ
ਅੱਜ ਦੀ ਘੜੀ ਸਾਨੂੰ ਬਹੁਤ ਜ਼ਿਆਦਾ ਮਾਣ।
ਤੇ ਪੈਸੇ ਭੇਜੋ, ਕੋਈ ਐਦਾਂ ਦਾ ਪ੍ਰੈਸ਼ਰ ਵੀ ਨਹੀਂ ਸੀ ਆਪਾਂ ਕਹਿ ਦਈਏ।
ਨਹੀਂ ਜੀ, ਅਸੀਂ ਬਿਲਕੁਲ ਨਹੀਂ। ਉਹਨੇ ਆਪਦੀ ਖੁਸ਼ੀ ਨਾਲ ਸਾਨੂੰ ਬਹੁਤ ਸਾਨੂੰ ਦਸ ਲੱਖ ਦੀ ਗੱਡੀ ਦਵਾਈ ਹੈ, ਸਾਡੀ ਬੇਟੀ ਨੇ ਦਵਾਈ ਹੈ।
ਕੀ ਬਾਤ, ਬੇਟੀ ਨੂੰ
ਉਹਦੇ ਕੋਲੇ ਖੁਦ ਕੋਲੇ ਕਮੈਰੋ, ਬਲੈਕ ਕਲਰ ਦੀ ਕਮੈਰੋ ਹੈ ਇਸ ਵਕਤ। ਘੱਟੋ ਘੱਟ ਜੀ ਪੰਜਾਹ ਲੱਖ ਦੀ ਗੱਡੀ ਉਹਦੇ ਕੋਲ ਹੈ ਇਸ ਵਕਤ, ਮਿਹਨਤ ਨਾਲ ਆਪਦੀ ਨਾਲ।
ਮਿਹਨਤ ਹੈ,
ਉਹਨੇ ਇੰਨੀ ਮਿਹਨਤ ਕਰੀ ਹੈ। ਮੈਂ ਇਹ ਸੋਚਦੀ ਹਾਂ, ਇੱਕ ਮੈਂ ਸੁਨੇਹਾ ਹੋਰ ਦੇਣਾ ਚਾਹੁੰਦੀ ਹਾਂ ਸਮਾਜ ਨੂੰ ਕਿ ਬੇਟੀਆਂ ਨੂੰ ਕਦੇ ਵੀ ਐ ਨਾ ਸਮਝੋ ਵੀ ਘੱਟ ਨਹੀਂ ਸਮਝਣਾ ਚਾਹੀਦਾ।
ਘੱਟ ਨਹੀਂ ਸਮਝਣਾ ਚਾਹੀਦਾ।
ਬੇਟੀਆਂ ਨੂੰ ਇੰਨਾ ਕੁ ਦਿਮਾਗ ਦਾ ਉਹ ਕਰ ਦਿਓ, ਸਟਰੋਂਗ ਕਰ ਦਿਓ। ਮੈਂ ਆਪਦੀ ਬੇਟੀ ਨੂੰ ਬਹੁਤ ਸਟਰੋਂਗ ਕਰਕੇ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਇਸ ਵਕਤ ਮੈਂ ਜ਼ਿਲ੍ਹਾ ਸੰਗਰੂਰ ਦੇ ਅਤਰਗੜ੍ਹ ਪਿੰਡ ਵਿਖੇ ਮੌਜੂਦ ਹਾਂ। ਇਹ ਜਿਹੜਾ ਘਰ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਇੱਕ ਉਸ ਧੀ ਦਾ ਘਰ ਹੈ ਜਿਸ ਨੇ ਪੰਜਾਬ ਦਾ ਨਾਮ ਕੈਨੇਡਾ ਦੇ ਵਿੱਚ ਰੌਸ਼ਨ ਕੀਤਾ ਹੈ। ਜੀ ਹਾਂ, ਸਤਵੀਰ ਕੌਰ, ਜੋ ਕਿ ਕੈਨੇਡਾ ਦੇ ਵਿੱਚ ਅ, ਜੇਲ੍ਹ ਸੁਪਰਡੈਂਟ ਸਿਲੈਕਟ ਹੋਈ ਹੈ, ਭਰਤੀ ਹੋਈ ਹੈ। ਸੋ ਉਹਨਾਂ ਦੇ ਘਰੇ ਅਸੀਂ ਅ, ਜਾਵਾਂਗੇ, ਗੱਲਬਾਤ ਕਰਾਂਗੇ ਉਹਨਾਂ ਦੇ ਪੇਰੈਂਟਸ ਨਾਲ। ਉਹਨਾਂ ਦੇ ਜਿਹੜੇ ਫਾਦਰ ਨੇ, ਉਹ ਵੀ ਜੇਲ੍ਹ ਮੁਲਾਜ਼ਮ ਨੇ। ਜੀ ਹਾਂ, ਹਰਬੰਸ ਪਹਿਲਵਾਨ ਦੇ ਨਾਮ ਤੋਂ ਪਿੰਡ ਤੋਂ ਜਾਣੇ ਜਾਂਦੇ ਨੇ, ਕਿਉਂਕਿ ਪਹਿਲਵਾਨੀ ਵੀ ਕੀਤੀ ਹੈ ਉਹਨਾਂ ਨੇ। ਸੋ ਪਹਿਲਵਾਨੀ ਦੇ ਆਧਾਰ ਤੇ ਉਸ ਤੋਂ ਬਾਅਦ ਉਹਨਾਂ ਨੂੰ ਅ, ਜੇਲ੍ਹ ਮੁਲਾਜ਼ਮ ਦੀ ਜੌਬ ਮਿਲੀ ਹੈ। ਸੋ ਉਹਨਾਂ ਦੇ ਅ, ਘਰ ਅਸੀਂ ਹੁਣ ਦਾਖਲ ਹੁੰਦੇ ਹਾਂ, ਗੱਲਬਾਤ ਕਰ ਲੈਂਦੇ ਹਾਂ ਤੇ ਉਹਨਾਂ ਦੇ ਪੇਰੈਂਟਸ ਨਾਲ।
ਤੁਹਾਨੂੰ ਅਸੀਂ ਰੂਬਰੂ ਕਰਵਾਵਾਂਗੇ ਤੇ ਖੁਸ਼ੀ ਦਾ ਜਾਇਜ਼ਾ ਲਵਾਂਗੇ ਕਿ ਕਿੰਨੀ ਖੁਸ਼ੀ ਹੈ ਉਹਨਾਂ ਨੂੰ। ਉਹਨਾਂ ਦੀ ਕੁੜੀ ਹੈ ਜਿਹੜੀ ਉਹ ਜੇਲ੍ਹ ਸੁਪਰੀਡੈਂਟ ਭਰਤੀ ਹੋਏ ਨੇ ਕੈਨੇਡਾ ਦੇ ਵਿੱਚ, ਵਿਨੀਪੈਗ ਦੇ ਵਿੱਚ, ਜਿਹੜੀ ਕਿ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਸੋ ਗੱਲਬਾਤ ਕਰ ਲੈਂਦੇ ਹਾਂ। ਸੋ ਪਰਿਵਾਰ ਬੈਠਾ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸੋ ਸਤਵੀਰ ਕੌਰ ਦੇ ਫਾਦਰ ਸਾਹਿਬ ਮੌਜੂਦ ਨੇ, ਹਰਬੰਸ ਸਿੰਘ ਪਹਿਲਵਾਨ, ਗੱਲਬਾਤ ਕਰ ਲੈਂਦੇ ਹਾਂ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਧੀ ਨੇ ਪੂਰੇ ਪੰਜਾਬ ਦਾ ਨਾਮ ਰੌਸ਼ਨ ਕਰਿਆ।
ਮੁਬਾਰਕਾਂ ਜੀ, ਸਾਰੇ ਪੰਜਾਬ ਨੂੰ ਮੁਬਾਰਕਾਂ।
ਹੂੰ ਹੂੰ ਕਿਵੇਂ ਮਹਿਸੂਸ ਕਰ ਰਹੇ ਹੋ?
ਤੇ
ਤੁਸੀਂ ਵੀ ਜੇਲ੍ਹ ਮੁਲਾਜ਼ਮ ਰਹਿ ਚੁੱਕੇ ਹੋ ਤੇ ਅੱਜ ਤੁਹਾਡੀ ਜਿਹੜੀ ਲੜਕੀ ਹੈ ਉਹ ਸਹਾਇਕ ਜੇਲ੍ਹ ਸੁਪਰਡੈਂਟ ਲੱਗੀ ਹੈ ਉੱਥੇ, ਉਹ ਵੀ ਕੈਨੇਡਾ ਦੇ ਵਿੱਚ, ਬਹੁਤ ਵੱਡੀ ਪ੍ਰਾਪਤੀ ਹੈ।
ਹਾਂਜੀ, ਬਹੁਤ ਵੱਡੀ ਪ੍ਰਾਪਤੀ ਹੈ ਜੀ, ਬਹੁਤ ਮਿਹਨਤ ਕਰੀ ਹੈ ਜੀ ਜਵਾਕ ਨੇ।
ਹੂੰ ਹੂੰ
ਤੇ ਇਹ ਦੋ ਹਜ਼ਾਰ ਅਠਾਰਾਂ ਤੋਂ ਜੀ ਚਲੇ ਗਏ ਸੀਗੇ ਤੇ ਕਾਫੀ ਘਾਲਣਾ ਘਾਲਣ ਤੋਂ ਬਾਅਦ ਜੀ ਕਾਫੀ ਸਟੋਰਾਂ ਸਟਾਰਾਂ ਦੇ ਉੱਤੇ ਵੀ ਡਿਊਟੀਆਂ ਕਰੀਆਂ।
ਹੂੰ
ਅੱਜ ਤੋਂ ਕੋਈ ਦੋ ਕੁ ਸਾਲ ਪਹਿਲਾਂ ਜੀ ਇਹ ਸਰਕਾਰੀ ਬੱਸ 'ਤੇ ਉੱਥੇ ਡਰਾਈਵਰ,
ਅੱਛਾ, ਪਹਿਲਾਂ ਬੱਸ ਵੀ ਚਲਾਉਂਦੇ ਸੀ।
ਹਾਂ ਜੀ, ਸਰਕਾਰੀ ਜੋਬ ਮਿਲ ਗਈ ਸੀ ਇਹਨਾਂ ਨੂੰ ਤੇ ਉੱਥੇ ਬੱਸ ਚਲਾਉਂਦੇ ਰਹੇ ਤੇ ਡੇਢ ਕੁ ਸਾਲ ਇਹਨਾਂ ਨੇ ਬੱਸ ਚਲਾਈ ਹੈ ਜੀ।
ਹੂੰ ਹੂੰ
ਪਿਛਲੇ ਸਾਲ ਅਗਸਤ ਦੇ ਵਿੱਚ ਇਹਨਾਂ ਦੀ ਸ਼ਾਦੀ ਹੋ ਗਈ ਸੀ ਤੇ ਪ੍ਰਾਹੁਣਾ ਵੀ ਬੱਸ ਚਲਾਉਂਦਾ ਜੀ, ਉਹ ਵੀ ਬੰਦਾ ਬਹੁਤ ਜ਼ਿਆਦਾ ਚੰਗਾ ਜੀ, ਬਹੁਤ ਸਪੋਰਟ ਕਰਦਾ।
ਅੱਛਾ ਜੀ, ਠੀਕ ਹੈ। ਹੂੰ
ਤੇ ਪਿੱਛੇ ਚਾਰ ਕੁ ਮਹੀਨਿਆਂ ਤੋਂ ਜੀ ਇਹਨਾਂ ਨੇ ਪੋਸਟਾਂ ਨਿਕਲੀਆਂ, ਅਪਲਾਈ ਕੀਤਾ, ਇਹ ਸਿਲੈਕਟ ਹੋ ਗਏ।
ਹੂੰ ਹੂੰ
ਜਿਹੜਾ ਲਗਾਤਾਰ ਜੀ ਤਿੰਨ ਮਹੀਨੇ ਟ੍ਰੇਨਿੰਗ ਕਰਨ ਤੋਂ ਬਾਅਦ ਸੋਲਾਂ ਤਰੀਕ ਨੂੰ ਪਾਸਿੰਗ ਆਊਟ ਪਰੇਡ।
ਹੂੰ ਇਹ ਜਿਹੜੀ ਜੇਲ੍ਹ ਸੁਪਰਡੈਂਟ ਦੀ ਜਿਹੜੀ ਪੋਸਟ ਉਹਨਾਂ ਨੇ ਤਾਂ ਭਰੀ ਸੀ, ਕਿਤੇ ਨਾ ਕਿਤੇ ਤੁਹਾਡਾ ਵੀ ਇਸ 'ਚ ਰੁਝਾਨ ਸੀਗਾ ਵੀ ਮੇਰੇ ਪਿਤਾ, ਆਪਾਂ ਕਹਿ ਦਈਏ ਵੀ ਉਹਨਾਂ ਦਾ ਤਾਂ ਕਰਕੇ ਇੱਧਰ ਰੁਝਾਨ ਬਣਿਆ ਵੀ ਵੀ ਫਾਦਰ ਸਾਹਿਬ ਵੀ ਇੱਧਰ ਹੀ ਨੇ।
ਹਾਂਜੀ, ਉਹ ਜਿਸ ਟਾਈਮ ਦੋ ਹਜ਼ਾਰ ਦੇ ਵਿੱਚ ਜਨਮ ਹੋਇਆ ਸੀ ਉਹਨਾਂ ਦਾ ਸੰਗਰੂਰ 'ਚ, ਉਸ ਟਾਈਮ ਮੈਂ ਸੰਗਰੂਰ ਹੀ ਡਿਊਟੀ ਕਰਦਾ ਸੀ।
ਹੂੰ
ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਜੀ ਉਹ ਪੜ੍ਹਨ ਲਾਈ, ਮੈਂ ਉਦੋਂ ਬਠਿੰਡੇ ਹੀ ਕੁਆਟਰਾਂ ਦੇ ਵਿੱਚ ਜੇਲ੍ਹ 'ਚ ਡਿਊਟੀ ਕਰਦਾ ਸੀ।
ਹੂੰ
ਉੱਥੇ ਵੀ ਦੋ ਸਾਲ ਜੀ ਉਹ ਪੀਪੀ ਸਕੂਲ 'ਚ ਹੀ ਪੜ੍ਹੀ ਸਾਡੇ ਨਾਲ, ਉਹਨੂੰ ਕਾਫੀ ਨੌਲੇਜ ਸੀ ਇਹ ਗੱਲ ਦੀ।
ਹੂੰ
ਅਗਰ ਜਿਸ ਦਿਨ ਉਹ ਇੰਟਰਵਿਊ 'ਤੇ ਜਾਂਦੀ ਹੈ, ਉਹ ਅਫਸਰ ਨੇ ਵੀ ਉਹਨੂੰ ਇਹ ਗੱਲ ਪੁੱਛੀ ਵੀ ਕੀ ਗੱਲ ਤੂੰ ਜੇਲ੍ਹ ਬਾਰੇ ਕੀ ਜਾਣਦੀ ਹੈ, ਕੀ ਇੰਟਰਸਟ ਆ ਤੇਰਾ ਜੇਲ੍ਹ 'ਚ?
ਹੂੰ ਹੂੰ ਹੂੰ
ਉਹਨੇ ਕਿਹਾ ਵੀ ਮੇਰਾ ਡੈਡੀ ਜੇਲ੍ਹ ਮੁਲਾਜ਼ਮ ਹੈ, ਮੈਂ ਜੇਲ੍ਹ ਦੇ ਵਿੱਚ ਹੀ ਜੰਮੀ ਪਲੀ ਹਾਂ, ਮੈਨੂੰ ਬਹੁਤ ਕੁਛ ਜਾਣਦੀ ਹਾਂ ਮੈਂ।
ਹੂੰ ਹੂੰ ਹੂੰ
ਉਸ ਦੇ ਨਾਲ ਵੀ ਉਹਨੇ ਮਤਲਬ ਗੁੱਡ ਕਰਕੇ ਓਕੇ ਕਰ ਲਿਆ ਸੀ।
ਅੱਛਾ, ਤੁਹਾਡੇ ਤੋਂ ਵੀ ਸਲਾਹ ਲੈਂਦੇ ਨੇ ਵੀ, ਕਿਉਂਕਿ ਤੁਹਾਡਾ ਵੀ ਕਾਫੀ ਲੰਬਾ ਤਜਰਬਾ ਰਿਹਾ ਹੈ ਜੇਲ੍ਹ ਮੁਲਾ ਬਤੌਰ ਜੇਲ੍ਹ ਮੁਲਾਜ਼ਮ।
ਹਾਂਜੀ, ਮੈਂ ਇਹਨੂੰ ਕਾਫੀ ਕੁਛ ਦੱਸਦਾ ਰਿਹਾ ਜੀ, ਜਿਹੜੀ ਉਹਨੂੰ ਬਹੁਤ ਕੁਛ ਆਉਂਦਾ ਸੀ।
ਹੂੰ
ਆਪਣੇ ਤਾਂ ਜੀ ਇੱਥੇ ਜੇ ਘੱਟ ਹੈਗਾ, ਉੱਥੇ ਉਹਨਾਂ ਨੇ ਭਰਤੀ ਜਾਣ ਤੋਂ ਟ੍ਰੇਨਿੰਗ ਤੋਂ ਪਹਿਲਾਂ ਜੀ ਇਹਨਾਂ ਨੂੰ ਜੇਲ੍ਹ ਮੈਨੂਅਲ ਦੇ ਦਿੱਤਾ ਸੀ, ਜਿਹਦੇ ਵਿੱਚੋਂ ਹੀ ਪੇਪਰ ਲੈਣਾ ਸੀ ਉਹਨਾਂ ਨੇ।
ਹੂੰ ਹੂੰ ਹੂੰ
ਉਹਦੇ ਵਿੱਚ ਜਿੰਨਾ ਕੁ ਜੀ ਮੈਂ ਵੀ ਇੱਥੇ ਟ੍ਰੇਨਿੰਗ ਕੀਤੀ ਹੈ, ਮੈਂ ਜੇਲ੍ਹ ਮੈਨੂਅਲ ਬਾਰੇ ਕਾਫੀ ਜਾਣਦਾ ਸੀ, ਮੈਨੂੰ ਦੱਸਦਾ ਰਿਹਾ ਬਹੁਤ ਕੁਛ।
ਹੂੰ ਹੂੰ।
ਬਾਕੀ ਹੋਰ ਜੋ ਬਰੀਕੀ ਗੱਲਾਂ ਜੀ ਛੋਟੀਆਂ ਮੋਟੀਆਂ ਮੈਨੂੰ ਪੁੱਛਦੇ ਸੀ, ਨਾਲ ਹੁੰਦੇ ਮੈਂ ਦੱਸਦਾ ਰਹਿੰਦਾ ਸੀ।
ਪਿੰਡ 'ਚ ਕਿਵੇਂ ਦਾ ਮਾਹੌਲ ਹੈ ਹੁਣ? ਸਾਰੇ ਕਿਤੇ ਪਿੰਡ ਜਦੋਂ ਗੱਲ ਫੈਲਦੀ ਹੈ ਤਾਂ ਕਿਤੇ ਨਾ ਕਿਤੇ ਜਦੋਂ ਜਿਹੜੇ ਆਪਣੇ ਕਹਿ ਦਈਏ ਪਿੰਡ ਦੇ ਪਤਵੰਤੇ ਸੱਜਣ ਨੇ, ਉਹ ਵੀ ਫਿਰ ਆਪਾਂ ਕਹਿ ਦਈਏ ਖੁਸ਼ੀ ਦਾ ਮਾਹੌਲ ਹੈ, ਫਿਰ ਚੌੜਾ ਹੁੰਦਾ ਇੱਕ ਪਿਓ ਦਾ ਸੀਨਾ ਜਦੋਂ ਕਹਿੰਦੇ ਨੇ ਵੀ ਯਾਰ ਕੁੜੀ ਨੇ ਕਮਾਲ ਕਰ ਦਿੱਤੀ।
ਹਾਂ, ਤਾਂ ਹੁਣ ਜ਼ਰੂਰੀ ਹੈ ਜੀ। ਸਾਡੇ ਪਿੰਡ ਨੇ ਬੜੀ ਖੁਸ਼ੀ ਮਨਾਈ ਹੈ ਜੀ, ਮੇਰੇ ਮਿੱਤਰਾਂ ਯਾਰਾਂ ਨੇ, ਹੋਰ ਨੇ।
ਹੂੰ ਹੂੰ
ਪਰਸੋਂ ਤੋਂ ਬਹੁਤ ਜ਼ਿਆਦਾ ਵਧਾਈਆਂ ਆਉਂਦੀਆਂ ਨੇ।
ਹੂੰ।
ਅਤੇ ਕੱਲ੍ਹ ਜੀ ਅਸੀਂ ਇਹਨਾਂ ਦੇ ਨਾਨਕੇ ਪਿੰਡ ਗਏ ਸੀਗੇ, ਉੱਥੇ ਵੀ ਬਹੁਤ ਜ਼ਿਆਦਾ ਉਹਨਾਂ ਨੇ ਖੁਸ਼ੀ ਨਾਲ ਲੱਡੂ ਵੰਡੇ ਜੀ ਸਾਰੇ ਪਿੰਡ ਨੂੰ।
ਲੱਡੂ ਵੀ ਵੰਡੇ ਨੇ। ਹੂੰ, ਬਿਲਕੁਲ, ਤਸਵੀਰਾਂ ਅਸੀਂ ਦੇਖ ਰਹੇ ਹਾਂ
ਹਾਂ, ਕਿਉਂ ਮੇਰੇ ਰਿਸ਼ਤੇਦਾਰ ਵੀ, ਜਿਹੜਾ ਜੀ ਟਰੱਕ ਯੂਨੀਅਨ ਦਾ ਪ੍ਰਧਾਨ ਹੈ ਮੌਜੂਦਾ, ਪਿਛਲਾ ਸਾਬਕਾ ਸਰਪੰਚ ਵੀ ਹੈ, ਇਸ ਕਰਕੇ ਉਹਦਾ ਵੀ ਕਾਫੀ ਮੇਲ ਜੋਲ ਹੈ।
ਜੀ। ਹੂੰ
ਬਹੁਤ ਇਕੱਠ ਹੋ ਗਿਆ ਸੀ ਉੱਥੇ, ਉਹਨਾਂ ਨੇ ਬਹੁਤ ਖੁਸ਼ੀ ਮਨਾਈ ਹੈ।
ਹੂੰ। ਬਿਲਕੁਲ ਬਿਲਕੁਲ। ਸੋ ਪਿਤਾ ਦੀ ਖੁਸ਼ੀ ਦੇਖ ਰਹੇ ਹੋ, ਸੋ ਮਾਂ ਦਾ ਵੀ ਬਹੁਤ ਅਹਿਮ ਰੋਲ ਹੁੰਦਾ ਹੈ। ਮਾਤਾ ਜੀ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਜਦੋਂ ਫੋਨ ਆਇਆ ਵੀ ਮੰਮੀ ਮੈਂ ਸਹਾਇਕ ਜੇਲ੍ਹ ਸੁਪਰਡੈਂਟ ਭਰਤੀ ਹੋ ਗਈ, ਖੁਸ਼ੀ ਦਾ ਟਿਕਾਣਾ ਨਹੀਂ ਸੀ ਉਦੋਂ?
ਜੀ, ਬਹੁਤ ਜ਼ਿਆਦਾ। ਮੈਂ ਉਹ ਖੁਸ਼ੀ ਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ।
ਹੂੰ
ਇੰਨੀ ਜ਼ਿਆਦਾ ਖੁਸ਼ੀ ਕਿ ਭਾਵੁਕ ਵੀ ਬਹੁਤ ਹੋਈ ਮੈਂ ਕਿ ਅੱਜ ਮੇਰਾ ਬੱਚਾ ਇੰਨੀਆਂ ਤਰੱਕੀਆਂ ਕਰ ਗਿਆ ਕਿ ਅਸੀਂ ਕਦੇ ਸੋਚਿਆ ਵੀ ਨਹੀਂ ਸੀ।
ਹੂੰ ਹੂੰ
ਪਰ ਮੇਰੀ ਸੋਚ ਹੈਗੀ ਸੀ, ਮੇਰੀ ਇਹ ਤਮੰਨਾ ਹੈਗੀ ਸੀ ਵੀ ਮੇਰੇ ਬੱਚੇ ਨੇ ਇੰਨੀ ਜ਼ਿਆਦਾ ਮਿਹਨਤ ਕਰੀ ਹੈ ਵੀ ਉਹ ਕੁਛ ਨਾ ਕੁਛ ਐਡਾ ਕੋਈ ਨਾਂ ਕਮਾਵੇ ਕਿ ਸਾਨੂੰ ਉਹ 'ਤੇ ਮਾਣ ਹੋ ਜੇ।
ਹੂੰ ਹੂੰ ਹੂੰ।
ਅੱਜ ਦੀ ਘੜੀ ਸਾਨੂੰ ਬਹੁਤ ਜ਼ਿਆਦਾ ਮਾਣ ਹੈ ਆਪਦੇ।
ਸੰਘਰਸ਼ ਵੀ ਬਹੁਤ ਕੀਤਾ ਹੈ, ਤੁਹਾਡੇ ਨਾਲ ਤਾਂ ਸ਼ੇਅਰ ਕੀਤਾ ਹੋਣਾ, ਕਿਉਂਕਿ ਤੁਸੀਂ ਉਹਨਾਂ ਦੀ ਮਾਂ ਹੋ।
ਬਹੁਤ।
ਕੁੜੀ ਦਾ ਇੱਕ ਮਾਂ ਨਾਲ ਰਿਸ਼ਤਾ ਜ਼ਿਆਦਾ ਗੂੜਾ ਹੁੰਦਾ ਹੈ। ਜੇ ਆਪਾਂ ਆਪਾਂ ਕਰੀਏ ਵੀ ਪਿਓ ਨਾਲ ਇੰਨਾ ਖੁੱਲ੍ਹ ਕੇ ਨਹੀਂ ਗੱਲਬਾਤ ਹੁੰਦੀ, ਤੁਸੀਂ ਤੁਹਾਨੂੰ ਤਾਂ ਪੂਰਾ ਸੰਘਰਸ਼ ਦੱਸਿਆ ਹੋਣਾ।
ਹਾਂਜੀ, ਮੈਨੂੰ ਵੈਸੇ ਥੋੜ੍ਹਾ ਜਿਹਾ ਡੈਡੀ ਨਾਲ ਜ਼ਿਆਦਾ ਉਲਟ ਹੈ ਜੀ ਇੱਥੇ।
ਅੱਛਾ, ਉਲਟ ਇੱਥੇ। ਅੱਛਾ
ਡੈਡੀ ਨਾਲ ਜ਼ਿਆਦਾ ਗੱਲ, ਮੈਂ ਥੋੜ੍ਹੀ ਜਿਹੀ ਛੋਟੀ ਛੋਟੀ ਗੱਲ ਦੀ ਟੈਨਸ਼ਨ ਜਿਹੀ ਲੈ ਜਾਂਦੀ ਹਾਂ ਅਤੇ ਮੇਰੇ ਨਾਲੋਂ ਜ਼ਿਆਦਾ ਡੈਡੀ ਨਾਲ ਜ਼ਿਆਦਾ ਮੋਹ ਪਿਆਰ ਹੈਗਾ।
ਅੱਛਾ। ਉਹ ਤਾਂ ਕਰਕੇ ਤੁਹਾਨੂੰ ਨਹੀਂ ਦੱਸਦੇ ਦੀ ਗੱਲ ਵੀ ਤੁਸੀਂ ਟੈਨਸ਼ਨ ਨਾ ਲੈ ਲਓ।
ਨਹੀਂ, ਹਾਂਜੀ ਹਾਂ, ਟੈਂਸ਼ ਵੀ ਮੰਮੀ ਟੈਨਸ਼ਨ ਨਾ ਲੈ ਜੇ, ਇਸ ਲਈ ਮੇਰੇ ਨਾਲ ਥੋੜ੍ਹੀ ਜਿਹੀ ਕੋਈ ਵੀ ਦਿੱਕਤ ਉਹਨੂੰ ਆਉਂਦੀ ਹੈ।
ਹੂੰ ਹੂੰ
ਜਿੰਨੀਆਂ ਵੀ ਅੱਜ ਤੱਕ ਉੱਥੇ ਮੁਸ਼ਕਲਾਂ ਬਹੁਤ ਆਈਆਂ ਨੇ ਬੇਟੀ ਨੂੰ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਹੈ ਪਰਦੇਸਾਂ 'ਚ ਇਕੱਲੀ ਗਈ ਸੀ, ਸਾਡਾ ਕੋਈ ਨਹੀਂ ਸੀ ਉੱਥੇ ਜਿਸ ਵਕਤ ਗਈ ਹੈ।
ਹੂੰ। ਬਿਲਕੁਲ। ਹੂੰ
ਅਤੇ ਉਹਨੇ ਜੋ ਵੀ ਉੱਥੇ ਕੁਛ ਮਤਲਬ ਉਹਦੀ ਤਕਲੀਫ ਕੁਛ ਆਈ, ਉਹਨੇ ਡੈਡੀ ਨੂੰ ਦੱਸਣਾ, ਮੈਥੋਂ ਪਰਦਾ ਰੱਖਣਾ ਵੀ ਮੰਮੀ ਟੈਨਸ਼ਨ ਲੈ ਜੂਗੀ।
ਹੂੰ ਹੂੰ ਹੂੰ
ਅਤੇ ਪਰ ਹੁਣ ਇਸ ਵਾਰ ਉਸਨੇ ਉਹਨੇ ਪਹਿਲਾਂ ਮੈਨੂੰ ਖੁਸ਼ੀ ਦਿੱਤੀ ਵੀ ਮੰਮੀ ਮੈਂ ਇਸ ਕਰਕੇ ਐਂ ਹੋ ਕੇ ਮੈਂ ਆ ਮੈਂ ਆਹ ਚੀਜ਼ ਵੀ ਮੇਰੇ 'ਚ ਮੈਂ ਕਰ ਰਹੀ ਹਾਂ, ਮੈਂ ਕਰ ਲਈ।
ਹੂੰ ਹੂੰ
ਸੋ ਬਹੁਤ ਮਨ ਬਹੁਤ ਖੁਸ਼ ਹੈ ਜੀ, ਬਿਆਨ ਨਹੀਂ ਕਰ ਸਕਦੇ।
ਹੂੰ।
ਹਾਂਜੀ।
ਕੀ ਬਾਤ ਹੈ। ਸੋ ਲੱਡੂ ਵੀ ਵੰਡੇ ਨੇ, ਬਿਆਨ ਤਾਂ ਤੁਸੀਂ ਕਰਤਾ ਖੁਸ਼ੀ।
ਹਾਂਜੀ ਹਾਂਜੀ, ਨਾਨਕਿਆਂ ਨੇ ਬਹੁਤ ਖੁਸ਼ੀ ਮਨਾਈ ਹੈ ਜੀ, ਮੇਰੇ ਭਰਾ ਨੇ ਬਹੁਤ ਜ਼ਿਆਦਾ, ਸਾਰੇ ਪੇਕਿਆਂ ਨੇ, ਸਾਰੇ ਪਰਿਵਾਰਾਂ ਨੇ ਬਹੁਤ ਖੁਸ਼ੀ ਮਨਾਈ ਹੈ, ਬਹੁਤ ਜ਼ਿਆਦਾ, ਬਹੁਤ ਮਤਲਬ ਮਾਣ ਮਹਿਸੂਸ ਕੀਤਾ।
ਹਾਂਜੀ। ਹੂੰ ਹੂੰ ਬਿਲਕੁਲ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵਿਦੇਸ਼ 'ਚ ਜਿਹੜੀ ਨੌਜਵਾਨ ਪੀੜ੍ਹੀ ਜਾਂਦੀ ਹੈ, ਉੱਥੇ ਜਾ ਕੇ ਉਹ ਗਲਤ ਸੰਗਤ ਦੇ ਵਿੱਚ ਪੈ ਜਾਂਦੀ ਹੈ, ਹੈ ਨਾ? ਤੁਹਾਡੀ ਧੀ ਗਈ, ਦੋ ਹਜ਼ਾਰ ਅਠਾਰਾਂ ਵਿੱਚ ਗਏ, ਇਕੱਲੇ ਗਏ, ਉੱਥੇ ਜਾ ਕੇ ਮਿਹਨਤ ਕੀਤੀ। ਆਪਾਂ ਕਹਿ ਦਈਏ ਵੀ ਇੱਕ ਆਪਾਂ ਨੌਜਵਾਨ ਪੀੜ੍ਹੀ ਲਈ ਇੱਕ ਉਹ ਇੱਕ ਰੋਲ ਮਾਡਲ ਬਣੇ ਨੇ।
ਹਾਂਜੀ, ਇਹ ਤਾਂ ਹੈ ਜੀ। ਵੈਸੇ ਇੱਕ ਜ਼ਿਆਦਾ ਹੀ ਚੱਲ ਰਹੀ ਹੈ ਅੱਜ ਕੱਲ੍ਹ, ਕਿਤੇ ਵੀ ਗੱਲ ਹਰ ਇੱਕ ਕਹਿ ਰਿਹਾ ਵੀ ਕੁੜੀਆਂ ਨੂੰ ਉੱਥੋਂ ਭੇਜੋ ਨਾ, ਇਹ ਹੋ ਰਿਹਾ, ਉਹ ਹੋ ਰਿਹਾ।
ਜੀ। ਹੂੰ
ਨਹੀਂ, ਇਹ ਜ਼ਰੂਰੀ ਨਹੀਂ ਹੈਗਾ ਵੀ ਹਰ ਇੱਕ ਬੱਚੇ ਨਾਲ ਇਸ ਤਰ੍ਹਾਂ ਹੋਵੇ।
ਹੂੰ
ਕਹਿੰਦੇ ਆ ਵੀ ਮਾਹੌਲ ਉੱਧਰ ਇਸ ਤਰ੍ਹਾਂ ਦਾ ਜੀ, ਐਂ ਆ, ਦੇਖੋ ਬੱਚੇ 'ਤੇ ਵੀ ਡਿਪੈਂਡ ਕਰਦਾ ਇਹ।
ਆਪਾਂ ਕਹਿ ਦਈਏ ਮਾਹੌਲ ਨਹੀਂ ਮੈਟਰ ਕਰਦਾ, ਬੱਚੇ ਨੂੰ ਦਿੱਤੇ ਸੰਸਕਾਰ ਮੈਟਰ ਕਰਦੇ ਨੇ।
ਬੱਚੇ 'ਤੇ ਜੀ ਸੰਸਕਾਰ ਮੈਟਰ ਕਰਦੇ ਨੇ ਬੱਚੇ ਦੇ।
ਹੂੰ
ਜਿਹੇ ਜਿਹੇ ਆਪਾਂ ਸੰਸਕਾਰ ਦੇ ਕੇ ਤੋਰਾਂਗੇ, ਅਗਰ ਬੇਟੀ ਨੂੰ ਅਸੀਂ ਇੱਥੋਂ ਅੰਦਰੋਂ ਹੀ ਚੱਕ ਕੇ ਉਹਨੂੰ ਇੱਕਦਮ ਉੱਥੇ ਉਹ ਕਰਦੇ, ਤਾਂ ਸ਼ਾਇਦ ਉਹਨੇ ਵੀ ਇਹ ਕੁਛ ਮਾਹੌਲ 'ਚ ਉੱਥੋਂ ਦੇ 'ਚ ਉਹ ਹੋ ਜਾਣਾ ਸੀ।
ਹੂੰ ਹੂੰ ਤੁਹਾਡਾ ਬੜਾ ਯੋਗਦਾਨ ਸੀ। ਇੱਕ ਵਾਰੀ ਹੁੰਦਾ ਨਾ ਵੀ ਜਦੋਂ ਚਲਾ ਜਾਂਦਾ ਬੱਚਾ, ਪ੍ਰੈਸ਼ਰ ਪੈ ਜਾਂਦਾ ਵੀ ਯਾਰ ਕੋਈ ਮਾੜੇ ਮੋਟੇ ਪੈਸੇ ਭੇਜੋ, ਕੋਈ ਐਦਾਂ ਦਾ ਪ੍ਰੈਸ਼ਰ ਵੀ ਨਹੀਂ ਸੀ ਆਪਾਂ ਕਹਿ ਦਈਏ?
ਨਹੀਂ ਜੀ, ਅਸੀਂ ਬਿਲਕੁਲ ਨਹੀਂ। ਉਹਨੇ ਆਪਦੀ ਖੁਸ਼ੀ ਨਾਲ ਸਾਨੂੰ ਬਹੁਤ, ਸਾਨੂੰ ਦਸ ਲੱਖ ਦੀ ਗੱਡੀ ਦਵਾਈ ਹੈ, ਸਾਡੀ ਬੇਟੀ ਨੇ ਦਵਾਈ ਹੈ।
ਹੂੰ ਕੀ ਬਾਤ ਹੈ। ਬੇਟੀ ਨੇ।
ਉਹਦੇ ਕੋਲੇ ਖੁਦ ਕੋਲੇ ਕਮੈਰੋ, ਬਲੈਕ ਕਲਰ ਦੀ ਕਮੈਰੋ ਹੈ ਇਸ ਵਕਤ।
ਕੀ ਬਾਤ ਹੈ।
ਘੱਟੋ ਘੱਟ ਜੀ ਪੰਜਾਹ ਲੱਖ ਦੀ ਗੱਡੀ ਉਹਦੇ ਕੋਲ ਹੈ ਇਸ ਵਕਤ।
ਮਿਹਨਤ ਹੈ।
ਮਿਹਨਤ ਨਾਲ, ਆਪਦੀ ਨਾਲ ਉਹਨੇ ਇੰਨੀ ਮਿਹਨਤ ਕਰੀ ਹੈ। ਮੈਂ ਇਹ ਸੋਚਦੀ ਹਾਂ, ਇੱਕ ਮੈਂ ਸੁਨੇਹਾ ਹੋਰ ਦੇਣਾ ਚਾਹੁੰਦੀ ਹਾਂ ਸਮਾਜ ਨੂੰ ਕਿ ਬੇਟੀਆਂ ਨੂੰ ਕਦੇ ਵੀ ਐਂ ਨਾ ਸਮਝੋ ਵੀ ਘੱਟ ਨਹੀਂ ਸਮਝਣਾ ਚਾਹੀਦਾ।
ਹੂੰ ਘੱਟ ਨਹੀਂ ਸਮਝਣਾ ਚਾਹੀਦਾ। ਹੂੰ
ਬੇਟੀਆਂ ਨੂੰ ਇੰਨਾ ਕੁ ਦਿਮਾਗ ਦਾ ਉਹ ਕਰ ਦਿਉ, ਸਟਰੋਂਗ ਕਰ ਦਿਉ। ਮੈਂ ਆਪਦੀ ਬੇਟੀ ਨੂੰ ਬਹੁਤ ਸਟਰੋਂਗ ਕਰਕੇ ਭੇਜ।
ਤਾਂ ਹੀ ਕਹਿੰਦੇ ਨੇ ਬੇਟੀ ਬਚਾਓ ਬੇਟੀ ਪੜ੍ਹਾਓ, ਅੱਜ ਆਪਾਂ ਉਹਦੇ ਨਤੀਜਾ ਆਪਾਂ ਦੇਖ ਰਹੇ ਹਾਂ।
ਹਾਂਜੀ ਹਾਂਜੀ, ਸਾਡੇ ਅਸੀਂ ਬਹੁਤ ਛੋਟੇ ਪਿੰਡ 'ਚ ਬੈਠੇ ਹਾਂ।
ਹੂੰ
ਪਿੰਡ 'ਚ ਬਹੁਤ ਕਹਿਣ ਵਾਲੇ ਵੀ ਬਹੁਤ ਹੁੰਦੇ ਆ ਜੀ, ਇਹ ਬੱਚੀਆਂ ਨੂੰ, ਬੇਟੀਆਂ ਨੂੰ ਐਂ ਕਰਦੇ ਨੇ, ਇਹ ਬੇਟੀਆਂ ਬਾਹਰ ਐਂ ਹੋ ਜਾਂਦੀਆਂ।
ਹੂੰ
ਅਸੀਂ ਬੇਟੀਆਂ ਨੂੰ ਆਪਦੇ ਆਪ 'ਤੇ ਨਿਰਭਰ ਰੱਖਿਆ।
ਹੂੰ
ਅਸੀਂ ਇਹ ਨਹੀਂ ਆਖਿਆ ਵੀ ਸਾਡੇ 'ਤੇ ਨਿਰਭਰ ਰਹੋ, ਅਸੀਂ ਆਖਿਆ ਖੁਦ 'ਤੇ ਆਪਦੇ ਆਪ 'ਤੇ ਨਿਰਭਰ ਰਹੋ।
ਹੂੰ
ਉਸੇ ਦਾ ਨਤੀਜਾ ਅੱਜ ਸਾਡੀ ਬੇਟੀ ਉੱਥੇ ਇੰਨੀਆਂ ਤਰੱਕੀਆਂ 'ਚ ਹੈ।
ਤਰੱਕੀ ਵੀ ਹਾਸਲ ਕੀਤੀ ਹੈ, ਤੁਸੀਂ ਵੀ ਮਾਣ ਮਹਿਸੂਸ ਕਰ ਰਹੇ ਹੋ ਤੇ ਸਹੁਰੇ ਪਰਿਵਾਰ ਵੀ ਮਾਣ ਮਹਿਸੂਸ ਹੋ ਰਿਹਾ।
ਸਹੁਰੇ ਪਰਿਵਾਰ ਨੇ, ਸਾਡੇ ਜਮਾਈ ਨੇ, ਮੇਰੇ ਬੇਟੇ ਨੇ, ਮੈਂ ਬੇਟੇ ਹੀ ਕਹੂੰਗੀ, ਧੀ ਦੇ ਕੇ ਬੇਟਾ ਲੈਤਾ, ਉਹਨੇ ਇੰਨਾ ਸਾਥ ਦਿੱਤਾ ਕਿ ਮੈਨੂੰ ਬਹੁਤ ਗਰਵ ਮਹਿਸੂਸ ਹੋ ਰਿਹਾ ਕਿ ਸਾਨੂੰ ਇੱਕ ਇਹੋ ਜਿਹਾ ਬੇਟਾ ਮਿਲਿਆ ਜਿਹਨੇ ਉਹਦੀ ਤਰੱਕੀ 'ਚ ਕੋਈ ਵੀ ਇੱਕ ਪਰਸੈਂਟ ਵੀ ਕੋਈ ਦਖਲਅੰਦਾਜ਼ੀ ਨਹੀਂ ਕੀਤੀ।
ਜੀ। ਹੂੰ ਹੂੰ
ਉਹਨੇ ਕਿਹਾ ਜੋ ਤੂੰ ਕਰਨਾ ਕਰ।
ਹੂੰ ਹੂੰ
ਸਾਨੂੰ ਬਹੁਤ ਗਰਵ ਮਹਿਸੂਸ ਹੈ ਆਪਦੇ ਬੇਟੇ 'ਤੇ ਜੀ।
ਬਿਲਕੁਲ। ਉਹਦੀ ਤਿਆਰੀ 'ਚ ਹੋਰ ਕਿਸ ਦਾ ਸਹਿਯੋਗ ਹੈ? ਤੁਸੀਂ ਕਹਿ ਰਹੇ ਸੀ ਵੀ ਉਹਨਾਂ ਦੇ ਭਾਈਆਂ ਦਾ, ਉਹਨਾਂ ਨਾਲ ਵੀ ਸਾਨੂੰ ਤਾਰੁਫ਼ ਕਰਵਾਉਂਗੇ?
ਇਹ ਇਹ ਬੱਚਾ ਹੈ ਜੀ, ਇਹਨੇ ਬਹੁਤ ਜ਼ਿਆਦਾ ਮੇਰੀ ਬੇਟੀ ਨਾਲ, ਸਾਡੇ ਅਸੀਂ ਬਹੁਤ ਛੋਟੇ ਪਿੰਡ 'ਚ ਬੈਠੇ ਹਾਂ, ਬੇਟੀ ਨੇ ਸਕੂਟੀ 'ਤੇ ਜਾਣਾ, ਲੋਆਂ 'ਚ ਜਾਣਾ, ਧੁੰਦਾਂ 'ਚ ਜਾਣਾ, ਕਈ ਵਾਰ ਉਹ ਤੋਂ ਸਕੂਟੀ 'ਤੇ ਨਾ ਵੀ ਜਾਇਆ ਜਾਂਦਾ ਕਿਉਂਕਿ ਡੈਡੀ ਵੀ ਡਿਊਟੀ 'ਤੇ ਹੁੰਦੇ ਸੀ।
ਅੱਛਾ। ਹਾਂਜੀ। ਜੀ। ਹੂੰ ਜੀ। ਬਿਲਕੁਲ।
ਫਿਰ ਇਹ ਬੇਟੇ ਨੇ ਜੀ ਸਾਡੇ ਨੇ ਇੰਨੀ ਹੈਲਪ ਕਰੀ ਹੈ ਕਿ ਅਸੀਂ ਸਾਰੀ ਜ਼ਿੰਦਗੀ ਇਹਦਾ ਉਹ ਨਹੀਂ, ਕਰਜ਼ ਨਹੀਂ ਉਤਾਰ ਸਕਦੇ ਬੇਟੇ ਦਾ।
ਹੂੰ ਬਿਲਕੁਲ ਭਾਜੀ, ਤੁਸੀਂ ਬਤੌਰ ਭਰਾ ਬੜਾ ਬਖੂਬੀ ਰੋਲ ਨਿਭਾਇਆ ਹੈ, ਜਿਸ ਦੀ ਆਪਾਂ ਅੱਜ ਉਦਾਹਰਨ ਦੇਖ ਹੀ ਰਹੇ ਹਾਂ, ਤੁਹਾਡੀ ਭੈਣ ਨੇ ਪੰਜਾਬ ਪੱਧਰ ਤੇ ਨਾਮ ਰੋਸ਼ਨ ਕਰ ਦਿੱਤਾ।
ਹਾਂਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ ਸਾਡੇ ਪਿੰਡ ਲਈ, ਸਾਡੇ ਪਰਿਵਾਰ ਲਈ ਕਿ ਪਹਿਲੀ ਉਹ ਆ ਗਈ ਜਿਹੜੀ ਪੰਜਾਬ ਪੁਲਿਸ ਦੇ ਵਿੱਚ ਤੇ ਭਰਤੀ ਹੋਈ ਹੈਗੀ।
ਹੂੰ ਹੂੰ
ਅਤੇ ਸਾਨੂੰ ਬਹੁਤ ਮਹਿਸੂਸ ਹੋ ਰਿਹਾ ਸਾਡੇ ਪਿੰਡ ਦੀ ਪਹਿਲੀ ਕੁ ਉਹ ਹੈਗੀ ਅਤੇ ਬਹੁਤ ਹੋਣਹਾਰ ਸਟੂਡੈਂਟ ਸੀਗੀ, ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਸੀ, ਬਹੁਤ ਜ਼ਿਆਦਾ ਸਮਝਦਾਰ ਸੀਗੀ ਅਤੇ ਹਰੇਕ ਚੀਜ਼ ਸਮਝਦੀ ਸੀਗੀ।
ਹੂੰ ਹੂੰ ਹੂੰ
ਸਾਨੂੰ ਬਹੁਤ ਮਹਿਸੂਸ ਗਰਵ ਮਹਿਸੂਸ ਹੋ ਰਿਹਾ ਹੈਗਾ ਅਤੇ ਮੈਂ ਅਸੀਂ
ਹੂੰ ਹੂੰ ਨਹੀਂ, ਅੱਜ ਕੱਲ੍ਹ ਲੜਕੀਆਂ ਨੂੰ ਇੰਨਾ ਜ਼ਿਆਦਾ ਆਪਾਂ ਕਹਿ ਦਈਏ ਇੰਨੀ ਜ਼ਿਆਦਾ ਛੂਟ ਨਹੀਂ ਦਿੱਤੀ ਜਾਂਦੀ।
ਹਾਂ, ਉਹ ਇੱਕ ਗੱਲ ਹੈਗੀ ਆ ਵੀ ਨਾ ਦੇਖੋ ਵੀ ਕੁਛ ਕੁੜੀਆਂ ਕਰਕੇ ਸਾਰੀਆਂ ਕੁੜੀਆਂ ਨੂੰ ਪਿੱਛੇ ਰੱਖਿਆ ਜਾਂਦਾ ਹੈਗਾ।
ਹੂੰ
ਇਸ ਕਰਕੇ ਕੁੜੀਆਂ ਨੂੰ ਵੀ ਇਹੀ ਸੁਨੇਹਾ ਗਾ, ਤੁਸੀਂ ਆਪਦੇ ਚੰਗਾ ਭਵਿੱਖ ਲਈ ਆਪਦੇ ਚੰਗੇ ਰਾਹ 'ਤੇ ਤੁਰੋ ਅਤੇ ਵੀ ਕਿਸੇ ਵੀ ਤਰ੍ਹਾਂ ਦੀ ਇੱਦਾਂ ਦੀ ਕੋਈ ਉਹ ਨਾ ਕਰੋ ਵੀ ਜਿਹਦੇ ਕਰਕੇ ਹਰ ਕੁੜੀ ਨੂੰ ਪਿੱਛੇ ਰੱਖਿਆ ਜਾਵੇ।
ਹੂੰ
ਅਤੇ ਬਸ ਹਾਂਜੀ।
ਬਿਲਕੁਲ ਬਿਲਕੁਲ। ਸੋ ਇਹ ਹੈ ਜੀ ਸਤਵੀਰ ਕੌਰ ਦੇ ਘਰ ਦੀਆਂ ਤਸਵੀਰਾਂ, ਜਿਹੜੀ ਕਿ ਵਿਨੀਪੈਗ ਦੇ ਵਿੱਚ ਸਹਾਇਕ ਸੁਪਰਡੈਂਟ ਭਰਤੀ ਹੋਏ ਨੇ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਪਰਿਵਾਰ ਨਾਲ ਤੁਹਾਨੂੰ ਅਸੀਂ ਰੂਬਰੂ ਕਰਵਾਇਆ ਹੈ, ਪਿਤਾ ਦੀ ਖੁਸ਼ੀ ਦਿਖਾਈ ਹੈ, ਮਾਂ ਦੀ ਖੁਸ਼ੀ ਦਿਖਾਈ ਹੈ। ਉਹਨਾਂ ਦਾ ਛਾਤੀ ਅੱਜ ਆਪਾਂ ਕਹਿ ਦਈਏ ਪਿਤਾ ਦੀ ਛਾਤੀ ਪੂਰੀ ਚੌੜੀ ਹੋ ਚੁੱਕੀ ਹੈ ਖੁਸ਼ੀ ਦੇ ਨਾਲ। ਸੋ ਇੱਕ ਸੁਨੇਹਾ ਵੀ ਦੇ ਰਹੇ ਨੇ ਕਿ ਆਪਾਂ ਲੜਕੀਆਂ ਨੂੰ ਕਦੇ ਵੀ ਘੱਟ ਨਹੀਂ ਸਮਝਣਾ ਚਾਹੀਦਾ, ਲੜਕੀਆਂ ਵੀ ਲੜਕਿਆਂ ਤੋਂ ਘੱਟ ਨਹੀਂ ਹੈਗੀ। ਸੋ ਉਸ ਦੀ ਇਹ ਉਦਾਹਰਨ ਅੱਜ ਜਿਹੜੀ ਹੈ ਉਹ ਸਾਹਮਣੇ ਉੱਭਰ ਕੇ ਆਈ ਹੈ। ਸੋ ਸਤਵੀਰ ਕੌਰ ਕੈਨੇਡਾ ਵਿਨੀਪੈਗ ਦੇ ਵਿੱਚ ਸਹਾਇਕ ਸੁਪਰੀਡੈਂਟ ਭਰਤੀ ਹੋਈ ਹੈ। ਰਾਜੀਵ ਸ਼ਰਮਾ, Daily Post Punjabi. ਤੇ ਅੱਜ ਤੁਹਾਡੀ ਜਿਹੜੀ ਲੜਕੀ ਹੈ ਉਹ ਸਹਾਇਕ ਜੇਲ੍ਹ ਸੁਪਰਡੈਂਟ ਲੱਗੀ ਹੈ ਉੱਥੇ, ਉਹ ਵੀ ਕੈਨੇਡਾ ਦੇ ਵਿੱਚ, ਬਹੁਤ ਵੱਡੀ ਪ੍ਰਾਪਤੀ ਹੈ।
ਹਾਂਜੀ, ਬਹੁਤ ਵੱਡੀ ਪ੍ਰਾਪਤੀ ਹੈ ਜੀ, ਬਹੁਤ ਮਿਹਨਤ ਕਰੀ ਹੈ ਜੀ ਜਵਾਕ ਨੇ।
ਹੂੰ ਹੂੰ।